ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਬਹੁਤ ਵੱਡਾ ਜਥਾ ਦੁਆਬੇ ਤੋਂ ਬਰਨਾਲੇ ਦੀ ਰੈਲੀ ਵਾਸਤੇ ਰਵਾਨਾ ਹੋ ਰਹੇ ਹਾਂ। ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਤੇਰਾਂ ਮਹੀਨਿਆਂ ਦੀ ਤਪੱਸਿਆ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ, ਤੁਸੀਂ ਇੱਕ ਬੋਲ ਤੇ ਮੋਦੀ ਜੀ ਉਹ ਭੰਗ ਕਰਤੀ ਸੀ ਵੀ ਤੁਹਾਡੇ ਸਾਰੇ ਮਸਲੇ ਹੱਲ। ਅੱਜ ਜਿਉਂ ਦੇ ਤਿਉਂ ਪੰਜੇ ਕਾਨੂੰਨ ਕਟਾਰੀ ਵਾਂਗੂ ਵਾਂਗੂ ਚੁੱਭ ਰਹੇ ਸਾਨੂੰ, ਤਿੰਨੇ ਖੇਤੀ ਦੇ ਕਾਨੂੰਨ, ਇੱਕ ਪ੍ਰਦੂਸ਼ਣ ਦਾ ਕਾਨੂੰਨ, ਇੱਕ ਬਿਜਲੀ ਐਕਟ ਵੀਹ ਸੌ ਬਾਈ। ਇਹ ਛੁਰੀਆਂ ਮਾਰ ਰਿਹਾ ਲੋਕਾਂ ਦੇ ਸੀਨਿਆਂ ਦੇ ਵਿੱਚ। ਤੇ ਜਿਹੜਾ ਤੁਸੀਂ ਕਾਨੂੰਨ ਡਰਾਈਵਰ ਵੀਰਾਂ ਵਾਸਤੇ ਲੈ ਕੇ ਆਏ ਜੀ, ਹਰੇਕ ਬੰਦਾ ਡਰਾਈਵਿੰਗ ਕਰਦਾ ਵਾ, ਅਸਲ ਦੇ ਵਿੱਚ ਇਹ ਕਾਨੂੰਨ ਤੇ ਬਹੁਤ ਵਿਚਾਰ ਕਰਨ ਦੀ ਲੋੜ ਵਾ, ਕਿਉਂਕਿ ਜਿਹੜੇ ਕਾਨੂੰਨ ਘਾੜੇ ਆ ਉਹ ਵੀ ਇਹਦੇ ਤਹਿਤ ਆਉਂਦੇ, ਇਸ ਘੇਰੇ ਦੇ ਵਿੱਚ ਆਉਂਦੇ ਆ। ਅਸੀਂ ਕਹਿੰਦੇ ਪਹਿਲਾਂ ਸਿਸਟਮ ਸਹੀ ਕਰੀਏ, ਫੇਰ ਸਾਰਾ ਕੁਝ ਕਰੀਏ। ਕਿਸੇ ਵੀ ਰੋਡ ਤੇ ਚੱਲਦੇ ਡਰਾਈਵਰ ਦਾ ਮਨ ਨਹੀਂ ਹੁੰਦਾ ਵੀ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋ ਜੇ, ਪਰ ਜਦੋਂ ਨੁਕਸਾਨ ਹੋ ਜਾਂਦਾ ਵਾ ਲੋਕ ਹੀ ਕੁੱਟ-ਕੁੱਟ ਕੇ ਮਾਰ ਦਿੰਦੇ ਆ। ਜੇ ਅਸੀਂ ਕਾਨੂੰਨ ਦੀ ਵਿਵਸਥਾ ਇਹੋ ਜਿਹੀ ਕਰ ਦਈਏ ਵੀ ਹਰੇਕ ਐਕਸੀਡੈਂਟ ਵਾਲੇ ਨੂੰ ਸੰਭਾਲਣ ਦੀ ਗੱਲ ਕਰ ਦਈਏ, ਨੱਬੇ ਪਰਸੈਂਟ ਜਾਨਾਂ ਬਚਾਈਆਂ ਜਾ ਸਕਦੀਆਂ। ਸੋ ਇਹਦੇ ਤੇ ਅਸੀਂ ਕਹਿੰਦੇ ਵੀ ਕਾਨੂੰਨ ਦੇ ਵਿੱਚ ਸੋਧ ਕਰੋ। ਬਿਜਲੀ ਐਕਟ ਵੀਹ ਸੌ ਵੀਹ ਜਿਹੜਾ ਸੀਗਾ ਉਹਨੂੰ ਵੀਹ ਸੌ ਬਾਈ ਦਾ ਨਾਂ ਦੇ ਕੇ ਤੁਸੀਂ ਲਾਗੂ ਕਰ ਰਹੇ ਜੇ, ਇਹਨੂੰ ਪੂਰੀ ਤਰ੍ਹਾਂ ਰੱਦ ਕਰੋ ਔਰ ਦੋ ਸੌ ਦਿਨ ਮਨਰੇਗਾ ਚਾਲੂ ਕਰੋ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰੋ, ਡਬਲਯੂ ਟੀ ਓ ਦੀਆਂ ਨੀਤੀਆਂ ਤੋਂ ਬਾਹਰ ਆਓ ਜਿਹਦੇ ਤਹਿਤ ਹਾਈਵੇ ਦਾ ਜਾਲ ਵਿਛ ਰਿਹਾ ਵਾ ਤੇ ਇਹਨਾਂ ਹਾਈਵੇ ਨੇ ਸਾਡੀਆਂ ਜ਼ਮੀਨਾਂ ਨੂੰ ਖਾਣਾ ਵਾ, ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਆ। ਸੋ ਅੱਜ ਵਾਲੀ ਜਿਹੜੀ ਬਰਨਾਲੇ ਵਾਲੀ ਰੈਲੀ ਦੇ ਵਿੱਚ ਲੱਖਾਂ ਦੇ ਇਕੱਠ ਹੋਣਗੇ ਜਿਹੜੇ ਇਹ ਦੱਸਣਗੇ ਵੀ ਦੇਸ਼ ਦੇ ਲੋਕ ਕੱਲ ਵੀ ਇੱਕ ਸੀ, ਅੱਜ ਵੀ ਇੱਕ ਤੇ ਪਰਸੋਂ ਵੀ ਇੱਕ ਰਹਿਣਗੇ। ਤੇਰਾਂ ਫਰਵਰੀ ਨੂੰ ਪਿੰਡਾਂ ਪਿੰਡਾਂ ਤੋਂ, ਸ਼ਹਿਰਾਂ ਤੋਂ, ਕਸਬਿਆਂ ਤੋਂ, ਪੂਰੇ ਭਾਰਤ ਦੇ ਵਿੱਚੋਂ ਟਰਾਲਿਆਂ ਟਰੈਕਟਰਾਂ ਦੇ ਵਿੱਚ ਲੋਕ ਸਵਾਰ ਹੋਣ ਕੇ ਹੋ ਕੇ ਮਾਵਾਂ ਭੈਣਾਂ ਨੌਜਵਾਨਾਂ ਕਿਸਾਨਾਂ ਮਜ਼ਦੂਰਾਂ ਸਮੇਤ ਆਉਣਗੇ। ਉਹਦੇ ਵਾਸਤੇ ਕੇਂਦਰ ਸਰਕਾਰ ਆਪਣੀ ਤਿਆਰੀ ਕਰ ਲੇ, ਲੋਕ ਆਪਣੇ ਮਨ ਬਣਾਈ ਬੈਠੇ ਆ ਵੀ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਕਾਰਪੋਰੇਟ ਜਗਤ ਕੋਲੇ ਜ਼ਮੀਨਾਂ ਨਹੀਂ ਜਾਣ ਦੇਣੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਬਹੁਤ ਵੱਡਾ ਜਥਾ ਦੁਆਬੇ ਤੋਂ ਬਰਨਾਲੇ ਦੀ ਰੈਲੀ ਵਾਸਤੇ ਰਵਾਨਾ ਹੋ ਰਹੇ ਹਾਂ। ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਤੇਰਾਂ ਮਹੀਨਿਆਂ ਦੀ ਤਪੱਸਿਆ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ, ਤੁਸੀਂ ਇੱਕ ਬੋਲ ਤੇ ਮੋਦੀ ਜੀ ਉਹ ਭੰਗ ਕਰਤੀ ਸੀ ਵੀ ਤੁਹਾਡੇ ਸਾਰੇ ਮਸਲੇ ਹੱਲ। ਅੱਜ ਜਿਉਂ ਦੇ ਤਿਉਂ ਪੰਜੇ ਕਾਨੂੰਨ ਕਟਾਰੀ ਵਾਂਗੂ ਵਾਂਗੂ ਚੁੱਭ ਰਹੇ ਸਾਨੂੰ, ਤਿੰਨੇ ਖੇਤੀ ਦੇ ਕਾਨੂੰਨ, ਇੱਕ ਪ੍ਰਦੂਸ਼ਣ ਦਾ ਕਾਨੂੰਨ, ਇੱਕ ਬਿਜਲੀ ਐਕਟ ਵੀਹ ਸੌ ਬਾਈ। ਇਹ ਛੁਰੀਆਂ ਮਾਰ ਰਿਹਾ ਲੋਕਾਂ ਦੇ ਸੀਨਿਆਂ ਦੇ ਵਿੱਚ। ਤੇ ਜਿਹੜਾ ਤੁਸੀਂ ਕਾਨੂੰਨ ਡਰਾਈਵਰ ਵੀਰਾਂ ਵਾਸਤੇ ਲੈ ਕੇ ਆਏ ਜੀ, ਹਰੇਕ ਬੰਦਾ ਡਰਾਈਵਿੰਗ ਕਰਦਾ ਵਾ, ਅਸਲ ਦੇ ਵਿੱਚ ਇਹ ਕਾਨੂੰਨ ਤੇ ਬਹੁਤ ਵਿਚਾਰ ਕਰਨ ਦੀ ਲੋੜ ਵਾ, ਕਿਉਂਕਿ ਜਿਹੜੇ ਕਾਨੂੰਨ ਘਾੜੇ ਆ ਉਹ ਵੀ ਇਹਦੇ ਤਹਿਤ ਆਉਂਦੇ, ਇਸ ਘੇਰੇ ਦੇ ਵਿੱਚ ਆਉਂਦੇ ਆ। ਅਸੀਂ ਕਹਿੰਦੇ ਪਹਿਲਾਂ ਸਿਸਟਮ ਸਹੀ ਕਰੀਏ, ਫੇਰ ਸਾਰਾ ਕੁਝ ਕਰੀਏ। ਕਿਸੇ ਵੀ ਰੋਡ ਤੇ ਚੱਲਦੇ ਡਰਾਈਵਰ ਦਾ ਮਨ ਨਹੀਂ ਹੁੰਦਾ ਵੀ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋ ਜੇ, ਪਰ ਜਦੋਂ ਨੁਕਸਾਨ ਹੋ ਜਾਂਦਾ ਵਾ ਲੋਕ ਹੀ ਕੁੱਟ-ਕੁੱਟ ਕੇ ਮਾਰ ਦਿੰਦੇ ਆ। ਜੇ ਅਸੀਂ ਕਾਨੂੰਨ ਦੀ ਵਿਵਸਥਾ ਇਹੋ ਜਿਹੀ ਕਰ ਦਈਏ ਵੀ ਹਰੇਕ ਐਕਸੀਡੈਂਟ ਵਾਲੇ ਨੂੰ ਸੰਭਾਲਣ ਦੀ ਗੱਲ ਕਰ ਦਈਏ, ਨੱਬੇ ਪਰਸੈਂਟ ਜਾਨਾਂ ਬਚਾਈਆਂ ਜਾ ਸਕਦੀਆਂ। ਸੋ ਇਹਦੇ ਤੇ ਅਸੀਂ ਕਹਿੰਦੇ ਵੀ ਕਾਨੂੰਨ ਦੇ ਵਿੱਚ ਸੋਧ ਕਰੋ। ਬਿਜਲੀ ਐਕਟ ਵੀਹ ਸੌ ਵੀਹ ਜਿਹੜਾ ਸੀਗਾ ਉਹਨੂੰ ਵੀਹ ਸੌ ਬਾਈ ਦਾ ਨਾਂ ਦੇ ਕੇ ਤੁਸੀਂ ਲਾਗੂ ਕਰ ਰਹੇ ਜੇ, ਇਹਨੂੰ ਪੂਰੀ ਤਰ੍ਹਾਂ ਰੱਦ ਕਰੋ ਔਰ ਦੋ ਸੌ ਦਿਨ ਮਨਰੇਗਾ ਚਾਲੂ ਕਰੋ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰੋ, ਡਬਲਯੂ ਟੀ ਓ ਦੀਆਂ ਨੀਤੀਆਂ ਤੋਂ ਬਾਹਰ ਆਓ ਜਿਹਦੇ ਤਹਿਤ ਹਾਈਵੇ ਦਾ ਜਾਲ ਵਿਛ ਰਿਹਾ ਵਾ ਤੇ ਇਹਨਾਂ ਹਾਈਵੇ ਨੇ ਸਾਡੀਆਂ ਜ਼ਮੀਨਾਂ ਨੂੰ ਖਾਣਾ ਵਾ, ਸਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ ਆ। ਸੋ ਅੱਜ ਵਾਲੀ ਜਿਹੜੀ ਬਰਨਾਲੇ ਵਾਲੀ ਰੈਲੀ ਦੇ ਵਿੱਚ ਲੱਖਾਂ ਦੇ ਇਕੱਠ ਹੋਣਗੇ ਜਿਹੜੇ ਇਹ ਦੱਸਣਗੇ ਵੀ ਦੇਸ਼ ਦੇ ਲੋਕ ਕੱਲ ਵੀ ਇੱਕ ਸੀ, ਅੱਜ ਵੀ ਇੱਕ ਆ ਤੇ ਪਰਸੋਂ ਵੀ ਇੱਕ ਰਹਿਣਗੇ। ਤੇਰਾਂ ਫਰਵਰੀ ਨੂੰ ਪਿੰਡਾਂ ਪਿੰਡਾਂ ਤੋਂ, ਸ਼ਹਿਰਾਂ ਤੋਂ, ਕਸਬਿਆਂ ਤੋਂ, ਪੂਰੇ ਭਾਰਤ ਦੇ ਵਿੱਚੋਂ ਟਰਾਲਿਆਂ ਟਰੈਕਟਰਾਂ ਦੇ ਵਿੱਚ ਲੋਕ ਸਵਾਰ ਹੋਣ ਕੇ ਹੋ ਕੇ ਮਾਵਾਂ ਭੈਣਾਂ ਨੌਜਵਾਨਾਂ ਕਿਸਾਨਾਂ ਮਜ਼ਦੂਰਾਂ ਸਮੇਤ ਆਉਣਗੇ। ਉਹਦੇ ਵਾਸਤੇ ਕੇਂਦਰ ਸਰਕਾਰ ਆਪਣੀ ਤਿਆਰੀ ਕਰ ਲੇ, ਲੋਕ ਆਪਣੇ ਮਨ ਬਣਾਈ ਬੈਠੇ ਆ ਵੀ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਕਾਰਪੋਰੇਟ ਜਗਤ ਕੋਲੇ ਜ਼ਮੀਨਾਂ ਨਹੀਂ ਜਾਣ ਦੇਣੀਆਂ। ਅਸਲ ਦੇ ਵਿੱਚ ਅਨਾਜ ਸੈਕਟਰ ਦੇ ਉੱਤੇ ਕਬਜ਼ਾ ਕਰਨ ਦੀ ਤਿਆਰੀ ਆ, ਸਾਡੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਰੋਲਣ ਦੀ ਤਿਆਰੀ ਆ। ਸੋ ਕਿਸਾਨਾਂ ਮਜ਼ਦੂਰਾਂ ਦੀਆਂ ਹੀ ਆਮ ਕਰਮਚਾਰੀਆਂ ਵਾਂਗੂ ਪੈਨਸ਼ਨ ਦੀ ਸਕੀਮ ਦਸ ਹਜ਼ਾਰ ਲਾਗੂ, ਇਹ ਸਾਰੀਆਂ ਮੰਗਾਂ ਦੇ ਮੰਗ ਪੱਤਰ ਤੁਹਾਡੇ ਕੋਲੇ ਗਏ ਆ, ਇਹ ਤੇ ਪੁਨਰ ਵਿਚਾਰ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਫਲੇ ਹੋਰ ਵਧਣਗੇ। ਸੋ ਸਾਰੇ ਵਰਗਾਂ ਨੂੰ ਅਪੀਲ ਵਾ, ਜਿਹੜੀਆਂ ਜਥੇਬੰਦੀਆਂ ਬਾਹਰ ਰਹਿ ਰਹੀਆਂ ਉਹਨਾਂ ਨੂੰ ਅਪੀਲ ਵਾ, ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਭਾਜਪਾਈ ਵੀਰਾਂ ਨੂੰ, ਆਮ ਆਦਮੀ ਦੇ ਵੀਰਾਂ ਨੂੰ ਵੀ ਆਓ ਪਹਿਲਾਂ ਦੇਸ਼ ਬਚਾਉਣ ਵਾਸਤੇ ਲੜੀਏ, ਆਪਣੀ ਹੋਂਦ ਬਚਾਉਣ ਵਾਸਤੇ ਲੜੀਏ, ਆਪਣੀ ਇੱਜ਼ਤ ਤੇ ਭੁਗਤ ਬਚਾਉਣ ਵਾਸਤੇ ਲੜੀਏ। ਬਾਅਦ ਦੇ ਵਿੱਚ ਵੋਟਾਂ ਵਾਟਾਂ ਪਾ ਲਿਓ, ਵੋਟਾਂ ਆਉਂਦੀਆਂ ਰਹਿਣੀਆਂ, ਵੋਟਾਂ ਜਾਂਦੀਆਂ ਰਹਿਣੀਆਂ। ਵੋਟਾਂ ਵਾਲੀਆਂ ਧਿਰਾਂ ਨੇ ਅੱਜ ਤੱਕ ਨਾ ਕੋਈ ਸਵਾਰਿਆ, ਨਾ ਅੱਗੇ ਕੋਈ ਸੌਰਨ ਦੀ ਆਸ ਵਾ। ਜੇ ਕਿਤੇ ਆਪਣਾ ਸਵਾਰਨਾ ਜੇ ਤੇ ਝੰਡੇ 'ਚ ਡੰਡਾ ਪਾ ਕੇ ਏਕਾ ਤੇ ਸੰਘਰਸ਼ ਹਥਿਆਰ ਵੀ ਇਹੋ ਜਿਹੇ, ਹੱਲ ਵੀ ਇਹੋ ਜਿਹੇ। ਸੋ ਚੜ੍ਹਦੀਆਂ ਕਲਾਂ ਨਾਲ ਆਓ, ਅੱਜ ਬਰਨਾਲੇ ਦੀ ਦਾਣਾ ਮੰਡੀ ਦੇ ਵਿੱਚ ਲੱਖਾਂ ਦੇ ਇਕੱਠ ਕਰਕੇ ਸਿਸਟਮ ਨੂੰ ਦੱਸੀਏ ਵੀ ਅਸੀਂ ਜਾਗਦੇ ਹਾਂ, ਕਦੀ ਵੀ ਪਬਲਿਕ ਅਦਾਰੇ ਇਹ ਕਾਰਪੋਰੇਟਰਾਂ ਕੋਲੇ ਨਹੀਂ ਜਾਣ ਦਿਆਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।